ਇੱਕ ਪਾਸੇ ਸਮੁੱਚੇ Punjab ਭਰ ਦੇ ਵਿੱਚ ਝੋਨੇ ਦਾ ਸੀਜ਼ਨ ਜਿਹੜਾ ਬਿਲਕੁਲ ਸਿਰ ਤੇ ਨਜ਼ਰ ਆ ਰਿਹਾ, ਮੂੰਹ ਆਈ ਫਸਲ ਜਿਹੜੀ ਹੈ ਉਹ ਖੇਤਾਂ ਦੇ ਵਿੱਚ ਖੜੀ ਨਜ਼ਰ ਆ ਰਹੀ ਹੈ। ਦੂਜੇ ਪਾਸੇ ਜਿੱਥੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਵੀ ਹੜਤਾਲਾਂ ਚੱਲ ਰਹੀਆਂ, ਜੇ ਖਬਰਾਂ ਪ੍ਰਕਾਸ਼ਿਤ ਹੁੰਦੀਆਂ ਦੇਖੀਆਂ ਨੇ ਕਿ ਕਿਸਾਨ ਜਥੇਬੰਦੀਆਂ ਵੱਲੋਂ ਵੀ ਇਸ ਮਾਮਲੇ ਨੂੰ ਲੈ ਕੇ ਆਪੋ ਆਪਣੇ ਰੋਸ ਦਰਜ ਕਰਵਾਏ ਜਾ ਰਹੇ, ਤਾਂ ਉਧਰ ਦੂਜੇ ਪਾਸੇ ਜੇਕਰ Sheller Association ਦੀ ਗੱਲ ਕਰੀਏ ਤੇ Sheller Association ਜਿਹੜੀ ਜ਼ਿਲ੍ਹਾ Gurdaspur ਦੀ ਜਿਹੜੀ ਆ ਜ਼ਿਲ੍ਹਾ ਪੱਧਰੀ Meeting ਅੱਜ ਗੋਤ ਪੋਖਰ ਪਿੰਡ ਦੀ ਹਦੂਦ ਦੇ ਵਿੱਚ ਇੱਕ ਨਿੱਜੀ ਸੈਲਰ ਤੇ ਕੀਤੀ ਜਾ ਰਹੀ ਹੈ। ਜ਼ਿਲ੍ਹਾ ਪ੍ਰਧਾਨ ਬਲਵਿੰਦਰ ਸਿੰਘ ਹਰੂਵਾਲ ਸਾਡੇ ਨਾਲ ਨੇ, ਬਲਵਿੰਦਰ ਸਿੰਘ ਨਾਭਾ ਜੀ ਮੀਤ ਪ੍ਰਧਾਨ ਨੇ। Meeting ਕੀਤੀ ਜਾ ਰਹੀ ਹੈ। ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਜ਼ਿਲ੍ਹਾ Gurdaspur ਦੇ ਨਾਲ ਜੋ Sheller Association ਦੇ ਨਾਲ ਸੰਬੰਧਿਤ ਜਿੰਨੇ ਵੀ ਹੈਗੇ ਨੇ ਸੈਲਰ ਮਾਲਕ ਨੇ, ਇਸ Meeting ਦੇ ਵਿੱਚ ਮੌਜੂਦ ਨੇ। ਸੋ ਗੱਲਬਾਤ ਕਰਾਂਗੇ ਕਿ ਇਹਨਾਂ ਦੀ ਇਸ ਅੱਜ ਦੀ Meeting ਹੈ ਜਿਹੜੀ, ਇਹਦੀਆਂ ਮੁੱਖ ਮੰਗਾਂ ਕੀ ਨੇ। ਤੁਹਾਡਾ ਸਵਾਗਤ ਹੈ ਹਰੂਵਾਲ ਜੀ। ਹਾਂਜੀ, ਕੀ ਮੰਗਾਂ ਨੇ ਤੁਹਾਡੀਆਂ ਅੱਜ ਦੀਆਂ?
ਸਰ, ਸਾਡੀ ਮੇਨ ਮੰਗ ਹੈ ਅੱਜ ਕਿ ਸਾਡੇ ਪਿਛਲੇ ਸਾਲ ਦਾ ਜੋ ਅਸੀਂ CMR ਤੇ Paddy ਸਟੋਰ ਕਰਾਈ ਸੀ, ਉਹ ਅੱਜ ਵੀ ਸਾਡੇ ਕੋਲ ਪੈਂਡਿੰਗ ਪਈ ਹੋਈ ਆ। ਅਜੇ ਵੀ ਸਾਡੀਆਂ 50 ਤੋਂ 100 ਗੱਡੀ ਜਿਹੜੀ ਆ ਜ਼ਿਲ੍ਹੇ Gurdaspur 'ਚ ਡਿਪੂ ਦੇ ਵਿੱਚ FCI ਕੋਲ ਜਗ੍ਹਾ ਨਾ ਹੋਣ ਕਰਕੇ ਉਹ ਰੁਲਦੀਆਂ ਫਿਰਦੀਆਂ। ਸਾਡੇ ਟਰੱਕ ਭਰੇ, ਡੇਟ ਐਕਸਪਾਇਰ ਹੋ ਗਈ ਉਦੋਂ 30/9 ਨੂੰ, ਪਰ ਗੱਡੀਆਂ ਸਾਡੀਆਂ ਬਾਹਰ ਖੜੀਆਂ ਰਹੀਆਂ। ਨੰਬਰ 2 ਦੇ ਉੱਤੇ ਸਾਡੀ ਥੋੜ੍ਹੇ ਦਿਨ ਹੋਏ ਆ CM Punjab ਜੀ ਨਾਲ ਚੀਫ ਸੈਕਟਰੀ ਦੇ ਅੰਦਰ Meeting ਹੋਈ, ਮੈਂ ਵੀ ਉੱਥੇ ਹਾਜ਼ਰ ਹੋਇਆ ਸਾਂ। ਉਹ 'ਚ ਫੈਸਲਾ ਕੀਤਾ ਗਿਆ, ਅਸੀਂ ਲੋਕ ਦੇਖ ਰਹੇ ਹਾਂ ਕਿ ਆਉਣ ਵਾਲੀ ਜਿਹੜੀ ਨਵੇਂ ਸੀਜ਼ਨ ਦੀ ਆ, ਉਹ ਸਰਕਾਰ ਨੇ ਜੋ ਚੇਂਜ ਕੀਤੀ ਆ Policy, ਉਹ ਕੀ ਆ ਰਹੀ ਆ, ਉਹਨੂੰ ਮੁੱਖ ਰੱਖ ਕੇ ਸਰਕਾਰ ਜਦੋਂ Policy ਨਵੀਂ ਆਉਂਦੀ ਆ, ਉਹਨੂੰ ਦੇਖ ਕੇ ਆਪਾਂ ਸਰਕਾਰ ਨਾਲ ਐਗਰੀਮੈਂਟ ਕਰਾਂਗੇ, ਸਰਕਾਰ ਨਾਲ ਦੇਖ ਕੇ ਆਪਾਂ ਜਿਹੜੇ ਕਾਗਜ਼ ਲੋਡ ਕਰਾਂਗੇ। ਇਹ ਸਾਨੂੰ ਬੜੀ ਵੱਡੀ ਪ੍ਰੋਬਲਮ ਆ। ਪਿਛਲੇ ਸੀਜ਼ਨ ਸਾਨੂੰ ਹਾਈਬ੍ਰਿਡ ਇੱਕ ਬੀਜ ਆ, ਕਿਸਾਨ ਦਾ ਵੱਧ ਨਿਕਲਦਾ, ਚਾਵਲ ਦੇ ਘੱਟ ਨਿਕਲਦਾ, ਯੀਲਡ 60 ਕਿਲੋ ਨਿਕਲਦੀ ਆ। ਕਿਸਾਨ ਦਾ ਚੌਲ ਜਿਹੜਾ ਵੱਧ ਨਿਕਲਦਾ, ਆਪਣਾ Paddy ਜਿਹੜੀ ਆ, ਸਾਨੂੰ ਉਹਨੂੰ ਬੜੀ ਵੱਡੀ ਮਾਰ ਮਾਰੀ ਆ। ਇਹ 50,000 ਤੋਂ ਲੈ ਕੇ 2 ਕਰੋੜ ਤੱਕ ਸਾਡੀਆਂ Rice ਮਿੱਲਾਂ ਘਾਟੇ 'ਚ ਗਈਆਂ। ਸਾਨੂੰ ਬੱਚੇ ਸਾਰੇ ਕਹਿ ਰਹੇ ਆ, ਕੋਈ ਬੰਦਾ ਨਹੀਂ ਗਾ ਜਿਹੜਾ ਘਾਟੇ ਵਾਲਾ ਕੰਮ ਕਰਦਾ, ਤੁਸੀਂ ਪਾਪਾ ਜੀ ਕਿਉਂ ਕੰਮ ਕਰਦੇ ਹੋ? ਅਸੀਂ ਬਹੁਤ ਵੱਡੇ ਜਿਹੜੇ ਆ ਉਹ ਘਾਟੇ 'ਚ ਗਏ ਆ। ਅਸੀਂ ਤਿਆਰ ਨਹੀਂ, ਨਾ ਸਾਡੇ ਕੋਲ ਜਗ੍ਹਾ ਹੈ ਸਰਕਾਰ ਕੋਲ ਅਗਰ ਨਵੀਂ ਸੀਜ਼ਨ ਵਾਸਤੇ। ਹਾਈਬ੍ਰਿਡ ਦਾ ਸਰਕਾਰ ਦੱਸ ਨਹੀਂ ਰਹੀ। ਉਦਣ CM ਸਾਹਿਬ ਨੇ ਇੱਕ ਕਮੇਟੀ ਬਣਾਈ ਆ, ਉਹ ਕਮੇਟੀ ਦੀ ਰਿਪੋਰਟ ਆਉਣ ਤੋਂ ਸਰਕਾਰ ਟਰਾਇਲ ਕਰੇ ਕਿ ਕਿੰਨਾ ਯੀਲਡ ਨਿਕਲਦਾ, ਉਹਦਾ 50% ਬਰੋਕਲ ਨਿਕਲਦਾ ਤੇ 60 ਕਿਲੋ ਚੌਲ ਨਿਕਲਦੇ, ਸਾਨੂੰ ਬਹੁਤ ਵੱਡਾ ਘਾਟਾ ਪੈਂਦਾ। ਇਸ ਕਰਕੇ ਅਸੀਂ ਸਰਕਾਰ ਨਾਲ ਜਿਹੜਾ ਉਹ ਐਗਰੀਮੈਂਟ ਨਹੀਂ ਕਰਨਾ ਚਾਹੁੰਦੇ।
ਠੀਕ ਹੈ, ਤੇ ਜਿਹੜੀਆਂ ਪਿਛਲੀ ਵੱਲੋਂ ਕਿ ਪਿਛਲੇ ਜਿਹੜੇ ਚੌਲ ਨੇ, ਪਿਛਲਾ ਮਾਲ ਉਹ ਵੀ ਪਿਆ ਹੋਇਆ, ਤੇ ਉਹ ਕਿੰਨੀ ਕੁ ਮਾਤਰਾ 'ਚ ਤੁਹਾਡੇ ਕੋਲ ਪਿਆ ਤੇ ਉਹਦੇ ਹਾਲਾਤ ਕੀ ਨੇ ਇਸ ਵੇਲੇ? ਕੀ ਉਹ ਬਿਲਕੁਲ ਦਰੁਸਤ ਆ, ਸਹੀ ਆ ਜਾਂ ਉਹ ਖਰਾਬ ਹੋ ਚੁੱਕਾ?
ਉਹ ਹੈ ਬਿਲਕੁਲ ਦਰੁਸਤ ਆ, ਪਰ ਸਰਕਾਰ ਕੋਲ ਜਗ੍ਹਾ ਨਹੀਂ ਗੀ ਹੈਗੀ। ਸਾਡੇ 5-10 ਗੱਡੀਆਂ ਸਾਡੀਆਂ ਧਾਰੀਵਾਲ ਡੀਪੂ 'ਚ, ਦੋ ਸਾਡੀਆਂ Rice ਮਿੱਲਾਂ ਅਜੇ ਵੀ ਖੜ੍ਹੀਆਂ ਉੱਥੇ ਪਈਆਂ। ਉਹਨਾਂ ਹਾਰ ਕੇ ਦੁਖੀ ਹੋ ਕੇ ਲਿਆ ਕੇ ਲੋਡ ਕੀਤੀਆਂ, ਗੱਡੀਆਂ ਵਾਲਾ ਕਿਰਾਇਆ ਉਹਨਾਂ ਨੂੰ ਪੈਣ ਡਿਆ। ਸਰਕਾਰ ਕੋਲ ਜਗ੍ਹਾ ਨਹੀਂ ਲਾਉਣ ਨੂੰ ਉੱਥੇ, ਤੇ ਅਸੀਂ ਨਵਾਂ ਸੀਜ਼ਨ ਕਿੱਦਾਂ ਚੁੱਕ ਲਈਏ? ਸਰਕਾਰ ਆਸ਼ਵਾਸਨ ਦਿੰਦੀ ਆ ਸਾਨੂੰ, ਜ਼ਬਾਨੀ ਲਿਖ ਕੇ ਦੇਵੇ ਰਿਟਨ ਦੇ ਵਿੱਚ ਸਾਨੂੰ। ਸਰਕਾਰ ਸਾਨੂੰ ਦਿਖਾਏ ਵੀ ਜਿਹੜੇ ਨਵੇਂ ਸੀਜ਼ਨ ਦੀ Paddy ਆ ਕਿੱਥੇ ਸਟੋਰ ਕਿੱਥੇ ਕਰਕੇ ਜਾਣਾ, ਸਟੋਰ ਕਿੱਥੇ ਕਰਨੀ ਆ।
ਸੋ Sheller Association ਦੇ ਪ੍ਰਧਾਨ ਹਰੂਵਾਲ ਜੀ ਨੇ ਕਿਹਾ ਕਿ ਜਿਵੇਂ Punjab ਸਰਕਾਰ ਵੱਲੋਂ ਉਹਨਾਂ ਦੀਆਂ ਮੀਟਿੰਗਾਂ ਜਿਹੜੀਆਂ ਨੇ Punjab ਸਰਕਾਰ ਦੇ ਨਾਲ ਹੋ ਚੁੱਕੀਆਂ ਨੇ, ਬੇਸ਼ੱਕ ਜ਼ਬਾਨੀ ਉਹਨਾਂ ਵੱਲੋਂ ਜਿਹੜਾ ਵਿਸ਼ਵਾਸ ਦਵਾਇਆ ਗਿਆ, ਪਰ ਜਿੰਨੀ ਦੇਰ ਉਹ ਲਿਖਤੀ ਭਰੋਸਾ ਨਹੀਂ ਦਿੰਦੇ ਜਾਂ ਆਪਣੀਆਂ ਜਿਹੜੀਆਂ ਪਾਲਿਸੀਆਂ ਨੇ ਇਹ Sheller Association ਨੂੰ ਲੈ ਕੇ ਜਾਂ ਝੋਨੇ ਦੀ ਸਾਂਭ ਸੰਭਾਲ ਨੂੰ ਲੈ ਕੇ ਉਹ ਜਨਤਕ ਨਹੀਂ ਪਾਲਿਸੀਆਂ ਕੀਤੀਆਂ ਜਾਂਦੀਆਂ, ਉਨੀ ਦੇਰ ਤੱਕ ਉਹ ਵਿਸ਼ਵਾਸ ਨਹੀਂ ਕਰਦੇ। ਕਹਿੰਦੇ ਉਹਨਾਂ ਦੇ ਤੇ ਹੁਣ ਪਰਿਵਾਰਕ ਮੈਂਬਰ ਨੇ ਜਿਹੜੇ ਉਹਨਾਂ ਦੇ ਬੱਚੇ ਨੇ, ਉਹਨਾਂ ਦੇ ਜਿਹੜੇ ਪੜ੍ਹੇ ਲਿਖੇ ਸੂਝਵਾਨ ਜਵਾਕ ਨੇ, ਉਹ ਵੀ ਸਵਾਲ ਕਰ ਰਹੇ ਨੇ ਕਿ ਡੈਡੀ ਜੀ, ਪਿਤਾ ਜੀ, ਪਾਪਾ ਜੀ, ਜੇਕਰ ਤੁਸੀਂ ਘਾਟੇ 'ਚ ਜਾਣਾ, ਕਰੋੜਾਂ ਦਾ ਘਾਟਾ ਦੱਸਿਆ ਜਾ ਰਿਹਾ, ਕਹਿੰਦੇ ਲੱਖਾਂ ਤੋਂ ਲੈ ਕੇ ਕਰੋੜਾਂ ਦਾ ਘਾਟੇ ਦੇ ਵਿੱਚ ਜਿਹੜੀ ਆ ਇਹ Sheller Association ਜਾ ਰਹੀ ਆ। ਇਸ ਕਰਕੇ ਘਾਟੇ ਦੇ ਸੌਦੇ ਨੂੰ ਲੈ ਕੇ ਕੋਈ ਵੀ ਕਾਰੋਬਾਰ ਜਿਹੜਾ ਉਹ ਨਹੀਂ ਕਰਨਾ ਚਾਹੁੰਦਾ। ਇਹ ਬਿਲਕੁਲ ਸਪਸ਼ਟ ਹੈ, ਕਲੀਅਰ ਹੈ। ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਇਹ ਹੈ ਕਿ ਇਹਨਾਂ ਮੀਟਿੰਗਾਂ ਦਾ, ਜਿਹੜੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਜਾਂ Punjab ਸਰਕਾਰ ਨਾਲ ਕੀਤੀਆਂ ਜਾ ਰਹੀਆਂ ਨੇ ਜਾਂ ਜ਼ਿਲ੍ਹਾ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ, ਇਹਨਾਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਿੱਟਾ ਨਿਕਲਦਾ ਤੇ Punjab ਸਰਕਾਰ ਦਾ ਜਿਹੜਾ ਊਠ ਹੈ ਕਿਸ ਕਰਵਟ ਬੈਠਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾਮੈਨ ਇੰਦਰਪ੍ਰੀਤ ਸਿੰਘ ਗੁਰਾਇਆ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, Ajit WebTV, Gurdaspur.